ਹਾਂ, ਸਭ ਠੀਕ ਆ, ਵਧੀਆ ਵਧੀਆ। ਮਹਿੰਗਾ ਮਹਿੰਗਾ ਵਿਚਾਰਾ ਆਇਆ ਤਾਂ ਹੈਗਾ, ਅੱਜ ਕੰਮ ਕਰਨ ਡਿਆ ਹੈਂ। ਤੇ ਪੁੱਤ ਹਟਾਉਣਾ ਹੀ ਪੈਣਾ ਕਿ ਕੀ ਕਰਨਾ ਹੁਣ ਫਿਰ। ਉਹ ਮਾਸੀ ਤੇਰੀ ਦੇ ਮੁੰਡੇ ਨੇ ਆ ਜਾਣਾ ਵਾ, ਦੋ ਡ- ਦੋ ਤਿੰਨ ਡੰਗਰ ਆ, ਉਹ ਆ- ਉਹਨਾਂ ਨੇ ਪੱਠੇ ਆਪੇ ਪਾ ਲੈਣੇ ਆ। ਆਹੋ ਆਹੋ। ਹੈਂ, ਕੋਈ ਨਹੀਂ, ਲੈ ਆਵਾਂਗੇ ਸਮਾਨ, ਜਿੰਨਾ ਕੁ ਸਾਡੇ ਕੋਲ ਚੁੱਕਿਆ ਜਾਊਗਾ ਲੈ ਆਵਾਂਗੇ ਕਿ। ਆਹੋ, ਬਰਫੀ ਆ ਦੋ ਕਿਲੋ ਵਧੀਆ ਲਈ। ਹਾਂ, ਤੇ ਮੂੰਗੀ ਭਿਆਲੀ ਆ, ਹੋਰ ਲਟਰਮ ਪਟਰਮ। ਆਹੋ, ਇਹ ਭਿਆ ਕੇ ਰੱਖ ਲਈ ਆ ਵੀ ਚਲੋ ਜੋ ਤੁਸੀਂ ਇੱਥੇ ਬਣਾਉਣਾ ਹੋਊਗਾ ਇੱਥੇ ਬਣਾ ਲਿਓ। ਆਹੋ ਆਹੋ, ਚਲੋ ਕੋਈ ਨਹੀਂ, ਕੋਈ ਨਹੀਂ। ਆਹੋ, ਠੀਕ ਆ, ਠੀਕ ਆ, ਠੀਕ ਆ। ਨਹੀਂ, ਕੋਈ ਨਹੀਂ, ਟਾਈਮ ਨਾਲ ਹੀ ਤੁਰਾਂਗੇ ਘਰੋਂ ਕੇ, ਟਾਈਮ ਨਾਲ, ਟਾਈਮ ਨਾਲ ਪੁੱਤ ਪੁੱਤ। ਆਹੋ, ਇਹ ਤੇ ਜਹਾਜ਼ ਨੇ ਸਾਨੂੰ ਥੋੜਾ ਉਡੀਕਣਾ ਵਾ, ਅਸੀਂ ਜਹਾਜ਼ ਦੀ ਵੇਟ ਕਰਨੀ ਆ। ਅਸੀਂ ਪਹਿਲਾਂ ਇਮੀਗ੍ਰੇਸ਼ਨ ਹੋ ਜਾਂਦੀ ਤਿੰਨ ਘੰਟੇ ਪਹਿਲਾਂ ਹੀ। ਹੂੰ ਆਹ, ਚੱਲ ਠੀਕ ਆ, ਠੀਕ ਆ। ਓਏ ਆ ਮਹਿੰਗੇ ਦਾ ਮੁੰਡਾ ਨਿੱਕਾ ਜਿਹਾ ਨਾਲ ਆਇਆ ਸੀ ਤੇ ਉਹ ਡਿਆ ਇੱਥੇ ਮੇਰੇ ਨਾਲ ਖੇਡਣ, ਉਹਦੀ ਆਵਾਜ਼ ਆਉਣ ਡਈ ਆ। ਆਹੋ ਹੂੰ। ਆਹੋ, ਉਹਨਾਂ ਨੂੰ ਆਖਿਆ, ਮਾਸੀ ਤੇਰੀ ਉਹਨਾਂ ਨੂੰ ਆਖਿਆ ਤਾਂ ਹੈਗਾ, ਅੱਜ ਭਾਵੇਂ ਆ ਜਾਣ ਸ਼ਾਮਾਂ ਨੂੰ, ਅਸੀਂ ਤਾਂ ਆਖਿਆ ਤਾਂ ਹੈਗਾ ਉਹਨਾਂ ਨੂੰ। ਹੂੰ, ਚੱਲ ਠੀਕ ਆ ਫਿਰ, ਓਕੇ ਓਕੇ। ਮੁੰਡੇ ਦਾ ਫੋਨ ਆਉਣ ਡਿਆ।
ਅੱਛਾ।
ਤੇ ਆਖਣ ਡਿਆ ਸੀ ਵੀ ਉਹ ਲ- ਸਮਾਨ ਲਿਆਇਓ ਖਾਣ ਪੀਣ ਵਾਲਾ।
ਅੱਛਾ, ਉਡੀਕਣ ਡੇ ਆਣਾ ਹੁਣ ਫਿਰ ਤੁਹਾਨੂੰ।
ਉਡੀਕਣ ਡਿਆ, ਚਲੇ ਜਾਣਾ ਨਾ ਹੁਣ ਭਲਕੇ।
ਚੱਲ ਵਧੀਆ।
ਕੱਲ ਸ਼ਾਮਾਂ ਦੀ ਫਲਾਈਟ ਵਾ ਸਾਡੀ।
ਚੱਲ ਵਧੀਆ ਵਧੀਆ ਵਾਗੇ।
ਤੇ ਉਹ ਆਖਣ ਡਿਆ ਮਹਿੰਗੇ ਦਾ ਕਿੱਦਾਂ ਹੋਊ? ਮੈਂ ਕਿਹਾ ਫੇਰ ਮਹਿੰਗੇ ਨੂੰ ਹੁਣ ਹਟਾਉਣਾ ਪੈਣਾ, ਕੀ ਕਰਨਾ ਹੁਣ।
ਨਹੀਂ, ਮੈਂ ਮਿਲ ਗਿਆ ਕੰਮ ਮੈਨੂੰ।
ਮਿਲ ਗਿਆ ਵਾ?
ਆਹ।
ਚੱਲ ਵਧੀਆ ਹੋ ਗਿਆ।
ਆਹ।
ਠੀਕ ਆ। ਤੇ ਉਹ ਫਿਰ ਗਾਹਕ ਲੱਭਾ ਹੀ ਨਹੀਂ ਮਹੀਆਂ ਦਾ, ਆਇਆ ਨਹੀਂ?
ਹਾਂ, ਮੈਂ ਆਖਿਆ ਤਾਂ ਹੈਗਾ ਸੀ ਮੁੰਡੇ ਨੂੰ, ਸ਼ਾਇਦ ਆ ਹੀ ਜਾਵੇ।
ਚੱਲ ਜੇ ਵੇਚ ਜਾਣਗੇ ਠੀਕ ਆ, ਨਹੀਂ ਤੇ ਉਹ ਮੁੰਡੇ ਨੇ ਪੱਠੇ ਪਾਈ ਜਾਣੇ ਆਪੇ।
ਆਹ, ਆਪੇ ਪਾਈ ਜਾਊ ਫਿਰ, ਹਾਂ।
ਹਨਾ? ਉਹ ਹੈਗਾ ਵਾ ਮਾਰ ਖੋਰਾ ਇਦਾਂ।
ਅੱਛਾ।
ਤੇ ਉਹਨਾਂ ਨੇ ਆਪੇ ਪਾ ਪੂ ਲੈਣੇ ਆ।
ਠੀਕ ਠੀਕ ਆ।
ਆਹੋ, ਤੇ ਹੋ ਗਿਆ, ਨਿਬੜ ਗਿਆ ਕੰਮ ਤੇਰਾ?
ਆਹ, ਨਿਬੜ ਗਿਆ ਸਾਰਾ।
ਇੱਧਰ ਆ ਜਾ ਵਾ ਤੂੰ ਗੁਰਵਰ, ਇੱਧਰ ਆ। ਕਮੀਜ਼ ਠਾਂ ਰੱਖੀ ਦੀ ਹੁੰਦੀ ਹੈ, ਤੂੰ ਮੂੰਹ 'ਚ ਪਾ ਦਿੰਦਾ ਕ- ਕਮੀਜ਼।
ਸਰਦਾਰਾਂ ਨੇ ਨਾ।
ਇਹਨੂੰ ਨਾ ਟੋਕਿਆ ਕਰ ਮਹਿੰਗੇ, ਜਿਸ ਤਰ੍ਹਾਂ ਉਂਗਲ ਪਾਉਂਦਾ ਮੂੰਹ 'ਚ ਜਾਂ ਕਮੀਜ਼ ਪਾਉਂਦਾ ਨਾ, ਇਹਨੂੰ ਟੋਕਿਆ ਕਰ। ਹੁਣ ਤੋਂ ਬੱਚੇ ਨੂੰ ਟੋਕਾਂਗੇ ਨਾ ਤੇ ਬੱਚਾ ਸਮਝ ਜਾਂਦਾ।
ਗੁਰਵਰ, ਸਰਦਾਰਾਂ ਨੇ ਕੱਲ ਨੂੰ ਬਾਹਰ ਚੱਲ ਜਾਣਾ ਈ ਓ।
ਜਾਣਾ ਬਾਹਰ? ਮੇਰੇ ਨਾਲ ਜਾਣਾ ਵਾ ਜਹਾਜ਼ ਤੇ ਚੜ੍ਹ ਕੇ? ਚੱਲ ਕੋਈ ਨਹੀਂ, ਬਾਬਾ ਤੈਨੂੰ ਵੀ ਘਲਾਊਗਾ ਕਿ।
ਨਹੀਂ, ਕੋਈ ਨਹੀਂ, ਕੋਈ ਨੀ, ਇਹਨੂੰ ਬਾਹਰ ਹੀ ਭੇਜਾਂਗੇ ਇਹਨੂੰ ਵੀ।
ਹਾਂ, ਬਾਕੀ ਇਹ ਆ ਵੀ ਵੇਖੋ ਅਸੀਂ ਸਾਰ ਰਹਿੰਦੇ ਆ ਕਿ ਜਾਂ ਵੱਧ ਰਹਿੰਦੇ ਆ, ਤੇ ਜਦੋਂ ਆਵਾਂਗੇ ਤੇ ਫੇਰ ਤੈਨੂੰ ਰੱਖ ਲਾਂਗੇ ਆਪਾਂ। ਫਿਰ ਸਾਡੇ ਕੰਮ ਕਰਨ ਦਾ ਵੀ ਫੇਰ ਹਨਾ।
ਕੋਈ ਨਹੀਂ ਸਰਦਾਰਾ, ਬਿਲਕੁਲ ਕਰਾਂਗੇ, ਇਦਾਂ ਹੀ ਕਰਾਂਗੇ।
ਆਹੋ ਤੇ ਕੋਈ ਨਹੀਂ, ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ, ਇਹ ਵੀ ਸੁੱਖ ਸੁੱਖ ਨਾਲ ਪਹੁੰਚ ਜਾਈਏ।
ਹੂੰ
ਤੇ
ਚਲੋ ਠੀਕ ਆ।
ਹਾਂ ਹਾਂ ਚੱਲ ਆ ਚੱਲੀਏ ਆਪਾਂ ਘਰ ਨੂੰ।
ਹੂੰ
ਆ ਮੰਮੀ ਤੇਰੀ ਉੱਥੇ ਹੀ ਓ, ਆ ਜਾ ਆ ਜਾ, ਵੜ ਲਾ ਪੱਠੇ ਪੁੱਠੇ ਆ, ਵੜ ਲਾ ਵੜ ਲਾ।
ਜਾਂ ਚੱਲ ਜਾ ਸਰਦਾਰ ਨਾਲ ਵੜ ਲੈ, ਵੜ ਲੈ ਸਰਦਾਰਾ। ਲੈ ਸਰਦਾਰਾਂ ਨੇ ਚੱਲ ਜਾਣਾ ਜੀ ਬਾਹਰ, ਤੇ ਮੈਂ ਸਰਦਾਰ ਨੂੰ ਝੂਠ ਹੀ ਬੋਲਤਾ ਵੀ ਮੈਨੂੰ ਵੀ ਕੰਮ ਮਿਲ ਗਿਆ। ਝੂਠ ਇਸ ਕਰਕੇ ਬੋਲਿਆ ਸੀ ਸਰਦਾਰ ਨੂੰ ਵੀ ਸਰਦਾਰ ਦੇ ਮਨ 'ਚ ਕਿਤੇ ਆਏ ਨਾ ਵੀ ਮਹਿੰਗਾ ਵਿਹਲਾ ਵੀ ਵਿਹਲਾ ਹੋ ਜਾਣਾ, ਤੇ ਐਵੇਂ ਸਰਦਾਰ ਨੇ ਸੋਚੀ ਜਾਣਾ ਹੈ। ਹੂੰ ਤੁਹਾਡੇ ਬਿਨਾਂ ਮੇਰਾ ਵੀ ਨਹੀਂ ਲੱਗਣਾ ਹੈ। ਉਹ ਤੇ ਤੁਹਾਡੇ ਨਾਲ ਇੱਦਾਂ ਇੱਦਾਂ ਦਾ ਪਿਆਰ ਬਣ ਗਿਆ ਵੀ ਜਿੱਦਾਂ। ਵਾਹਿਗੁਰੂ, ਚਲੋ ਸਾਨੂੰ ਵੀ ਕਿਤੇ ਕੰਮ ਮਿਲੂਗਾ ਹੀ, ਪਰ ਸਰਦਾਰ ਨੂੰ ਨਹੀਂ ਦੱਸਣਾ ਵੀ ਨਹੀਂ ਮਿਲਿਆ। ਚੱਲ ਵੀ ਪਾਈਏ ਪੱਠੇ ਫੇਰ, ਸਰਦਾਰਾਂ ਦੇ ਕੱਲ੍ਹ ਨੂੰ ਚੱਲ ਜਾਣਾ ਬਾਹਰ।
ਇਹਨਾਂ ਨੇ ਤਾਂ ਬੈਗ ਵੀ ਪੈਕ ਕਰ ਲਏ ਆ। ਮੈਨੂੰ ਲੱਗਦਾ ਇਹਨਾਂ ਨੇ ਅੱਜ ਭਲਕ 'ਚ ਹੀ ਚੱਲ ਜਾਣਾ ਵਾ। ਪਰ ਆਂਟੀ ਨੇ ਗੱਲ ਵੀ ਨਹੀਂ ਕੀਤੀ ਵੀ ਅਸੀਂ ਛੇਤੀ ਚੱਲ ਜਾਣਾ ਵਾ। ਮੈਂ ਨਾ ਪੋਚਾ ਬਾਅਦ ਚ ਲਾਉਂਦੀ, ਪਹਿਲਾਂ ਆਂਟੀ ਨੂੰ ਪੁੱਛ ਕੇ ਆਉਂਦੀ ਹਾਂ ਵੀ ਕਦੋਂ ਜਾਣਾ ਵਾ।
ਚੱਲ ਚਾਹ ਤੇ ਬਣ ਗਈ ਹੁਣ। ਉਹਨੂੰ ਮੈਂ ਕਹਿੰਨੀ ਆ ਗੋਪੀ ਨੂੰ ਵੀ ਨਾਲੇ ਤੂੰ ਪੀ ਲੈ ਤੇ ਨਾਲੇ ਮਹਿੰਗੇ ਨੂੰ ਫੜਾਇਆ। ਕੰਮ ਕਰਦਿਆਂ ਕਰਦਿਆਂ ਥੱਕ ਹੀ ਜਾਈਦਾ ਵਾ ਕਿ ਆਪਣੇ ਵਾਂਗੂ ਹੀ ਆ।
ਆਂਟੀ,
ਕੀ ਆ ਪੁੱਤ?
ਮੈਂ ਸਟੋਰ 'ਚ ਵੇਖਣ ਡਈ ਸੀ, ਤੁਸੀਂ ਬੈਗ ਪੈਕ ਕੀਤੇ ਆ।
ਆਹੋ, ਹੁਣ ਤੁਹਾਨੂੰ ਦੱਸਿਆ ਤਾਂ ਹੈਗਾ ਸੀ ਵੀ ਆਪਾਂ ਚੱਲ ਜਾਣਾ ਵਾ। ਹੁਣ ਕਿੰਨੇ ਦਿਨ ਹੋ ਗਏ ਸਮਾਨ ਇਕੱਠਾ ਕਰਦਿਆਂ ਨੂੰ ਹੀ ਗੋਪੀ, ਤੇ ਇੱਕ ਨਿੱਕਾ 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 ਕਰਦਿਆਂ ਕਰਦਿਆਂ ਰਾਤੀ ਪੈਕਿੰਗ ਕੀਤੀ ਉਹ।
ਆਹੋ, ਉਹ ਤੇ ਮੈਂ। ਅੱਛਾ, ਤੇ ਕਿੱਦਣ ਜਾਣਾ ਤੁਸੀਂ?
ਹਾਂ, ਚੱਲ ਜਾਣਾ ਕੱਲ ਸ਼ਾਮਾਂ ਨੂੰ ਆਪਾਂ।
ਕੱਲ ਨੂੰ ਚੱਲ ਜਾਣਾ?
ਹਾਂ, ਕੱਲ ਸ਼ਾਮਾਂ ਨੂੰ ਚੱਲ ਜਾਣਾ ਵਾ। ਅਸੀਂ ਤੁਹਾਡੇ ਪ੍ਰਾਹੁਣੇ ਤੇ ਤੁਸੀਂ ਹੁਣ ਸਾਡੇ ਪ੍ਰਾਹੁਣੇ ਹੋ ਗਏ।
ਅੱਛਾ। ਹਾਂ ਹਾਂ, ਉਹ ਤੇ ਹੈ ਹੀ ਆ।
ਪ੍ਰਾਹੁਣੇ ਵਾਲੀ ਗੱਲ ਹੋ ਗਈ ਆ।
ਤੇ ਫਿਰ ਜਿਹੜੇ ਤੁਹਾਡੇ ਰਿਸ਼ਤੇਦਾਰ ਆਉਣੇ ਸੀ ਉਹ ਤਾਂ ਆਏ ਨਹੀਂ ਅਜੇ।
ਹਾਂ, ਉਹਨਾਂ ਨੇ ਵੀ ਸ਼ਾਮਾਂ ਨੂੰ ਹੀ ਆਉਣਾ ਵਾ।
ਅੱਛਾ, ਸ਼ਾਮ ਨੂੰ ਆ ਜਾਣਾ ਵਾ।
ਹਾਂ, ਸ਼ਾਮਾਂ ਨੂੰ ਉਹਨਾਂ ਨੇ ਵੀ ਆ ਜਾਣਾ ਵਾ। ਤੇ ਨਾਲੇ ਚੱਲ ਮੈਂ ਕਿਹਾ ਉਹਨਾਂ ਨੂੰ ਦੱਸ ਹੁਣ ਜਾਵਾਂਗੇ ਸਾਰਾ ਕੁਝ ਵੀ ਆ ਆ ਚੀਜ਼ਾਂ ਇੱਥੇ, ਤੇ ਜਦੋਂ ਮਰਜ਼ੀ ਲੋੜ ਪਊਗੀ ਤੇ ਵਰਤਿਓ ਕੱਢ ਕੇ।
ਅੱਛਾ।
ਹੁਣ ਦੂਜੇ ਘਰ ਦਾ ਕੀ ਪਤਾ ਲੱਗਦਾ ਵਾ।
ਆਹ ਇਹ ਤੇ ਹੈ ਹੀ ਆ। ਹਾਂ।
ਆਹੋ, ਤੇ ਕੁਛ ਸਮਾਨ ਤਾਂ ਜੇ ਲਿਆਉਣ ਵਾਲਾ ਵਾ, ਅਜੇ ਮੂੰਗੀ ਪਿਹਾਈ ਆ, ਤੇ ਮੈਂ ਕਿਹਾ ਨਿੱਕ ਸੁੱਕ ਸਾਰਾ ਖੜ ਕੇ ਤੇ ਉੱਥੇ ਬਣਾ ਕੇ ਦਊਂਗੀ ਸਮਾਨ ਨਿਆਣਿਆਂ ਨੂੰ।
ਨਹੀਂ ਤੇ ਇੱਥੇ ਬਣਾ ਜਾਣਾ ਸੀ ਤੁਸੀਂ।
ਐਦਾਂ ਇੱਥੋਂ ਹੁਣ ਫਿਰ ਨਾ ਉਹ ਗਿੱਲਾ ਗਿੱਲਾ ਜਿਹਾ ਪਿੰਨੀਆਂ ਫਿਸ ਜਾਂਦੀਆਂ ਉਹ 'ਚ ਚੀਜ਼ਾਂ ਚੂਜ਼ਾਂ, ਮੈਂ ਕਿਹਾ ਵੀ ਐਵੇਂ ਲੀੜੇ ਲਿਬੜਨਗੇ। ਉੱਥੇ ਸਾਰੀਆਂ ਚੀਜ਼ਾਂ ਮਿਲ ਮਿਲ ਜਾਣੀਆਂ, ਗਿਰੀਆਂ ਗੁਰੀਆਂ ਉੱਥੋਂ ਵਾਧੂ ਮਿਲ ਜਾਣੀਆਂ, ਤੇ ਜਿਹੜੀਆਂ ਇੱਥੋਂ ਚੀਜ਼ਾਂ ਭਿਉਣ ਵਾਲੀਆਂ ਉਹ ਮੂੰਗੀ ਪਿਹਾ ਲਈ ਆ ਤੇ ਉੱਥੇ ਬਣਾ ਬਣੂ ਲੈਣਾ ਸਭ ਕੁਝ ਜਾ ਕੇ।
ਹਾਂ ਹਾਂ
ਤੇ ਮੈਂ ਨਾ ਚਾਹ ਧਰੀ ਆ ਤੇ ਦੁੱਧ ਪਾਤਾ ਵਾ, ਜਾਂ ਥੋੜਾ ਬਹੁਤਾ ਕਰ ਲਾ, ਨਾਲੇ ਆਪ ਚਾਹ ਪੀ ਲਾ ਤੇ ਨਾਲੇ ਮਹਿੰਗੇ ਹੁੰਦੇ ਆ ਚਾਹ।
ਠੀਕ ਆ, ਜੋ ਬਣ ਜਾਂਦੀ ਫਿਰ ਮੈਨੂੰ ਆਵਾਜ਼ ਦੇ ਦਿਓ।
ਆਹੋ, ਆਵਾਜ਼ ਮਾਰ ਦਿੰਨੀ, ਕੋਈ ਨਹੀਂ।
ਠੀਕ, ਮੈਂ ਪੋਚਾ ਲਾ ਲਾਂ ਫਿਰ।
ਲਾ ਲਾ।
ਆ ਲਓ ਚਾਹ।
ਲੈ ਆ ਗਈ ਚਾਹ, ਬਣ ਗਈ ਆ?
ਹਾਂ, ਆਂਟੀ ਕਹਿੰਦੇ ਚਾਹ ਦੇ ਆ।
ਹੋ ਗਿਆ ਕੰਮ ਤਾਂ ਤੇਰਾ?
ਹੋ ਹੀ ਚੱਲਿਆ ਵਾ।
ਹੂੰ।
ਹਾਂ, ਤੁਹਾਨੂੰ ਪਤਾ ਇਹਨਾਂ ਨੇ ਚੱਲ ਜਾਣਾ ਕੱਲ ਨੂੰ, ਕੱਲ ਸ਼ਾਮਾਂ ਨੂੰ।
ਆਹੋ, ਮੈਨੂੰ ਦੱਸਿਆ ਸਰਦਾਰ ਨੇ ਅੱਜ।
ਆਹੋ, ਉਹਨਾਂ ਨੇ ਨਾ ਸਟੋਰ 'ਚ ਨਾ ਪੈਕਿੰਗ ਕੀਤੀ ਪਈ ਸਾਰੇ ਦੋ ਟੈਚੀ ਨਾ।
ਅੱਛਾ।
ਆਹੋ, ਤੇ ਉਹਨਾਂ- ਮੈਂ ਫਿਰ ਪੁੱਛ ਹੀ ਲਿਆ ਆਂਟੀ ਨੂੰ ਤੇ ਕਹਿੰਦੇ ਕੱਲ ਨੂੰ ਚੱਲ ਜਾਣਾ ਵਾ।
ਆਹ, ਦੱਸਿਆ ਸਰਦਾਰ, ਕਹਿੰਦਾ ਕੱਲ ਸ਼ਾਮਾਂ ਦੀ ਫਲਾਈਟ ਸਾਡੀ ਹੈ।
ਅੱਛਾ,
ਤੇ ਮੈਂ ਸਰਦਾਰ ਨੂੰ ਝੂਠ ਬੋਲਿਆ ਵੀ ਮੈਨੂੰ ਕੰਮ ਮਿਲ ਗਿਆ ਵਾ।
ਤੇ ਤੁਸੀਂ ਝੂਠ ਕਿਉਂ ਬੋਲਿਆ ਫਿਰ?
ਮੈਂ ਕਿਹਾ ਉਹਨਾਂ ਸਰਦਾਰ ਤੈਨੂੰ ਪਤਾ ਕਿੰਨੇ ਚੰਗੇ ਆ ਤੇ ਮੇਰੇ ਨਾਲ ਕਿੰਨਾ ਕਰਦਾ ਵਾ। ਜੇ ਮੈਂ ਉਹਨੂੰ ਸੱਚ ਦੱਸ ਦਿੰਦਾ ਨਾ ਵੀ ਮੈਨੂੰ ਕੰਮ ਨਹੀਂ ਮਿਲਿਆ, ਤਾਂ ਉਹਨੇ ਪ੍ਰਦੇਸ਼ਾਂ 'ਚ ਜਾਣਾ ਵਾ ਤੇ ਉਹਦੇ ਮਨ ਨੂੰ ਠੇਸ ਪਹੁੰਚਣੀ ਸੀ, ਦੁਖੀ ਹੋਣਾ ਸੀ ਉਹਨੇ ਵੀ ਅਸੀਂ ਚੱਲ ਚੱਲੇ ਆ ਤੇ ਮਹਿੰਗੇ ਦਾ ਕੰਮ ਨਹੀਂ ਕਿਤੇ ਮਿਲਿਆ, ਤੇ ਦੁਖੀ ਹੁੰਦਾ ਵਾ ਇਸ ਗੱਲੋਂ।
ਹਾਂ ਹਾਂ, ਇਸ ਗੱਲੋਂ ਤਾਂ ਦੁਖੀ ਹੋਣਾ ਹੀ ਸੀਗਾ ਉਹਨਾਂ ਨੇ।
ਤੇ
ਚੱਲ ਚੰਗਾ ਕੀਤਾ ਤੁਸੀਂ ਇਦਾਂ ਕਹਿ ਦਿੱਤਾ।
ਤੇ ਤੂੰ ਵੀ ਨਾ ਦੱਸੀ ਸਰਦਾਰ ਨੂੰ।
ਨਹੀਂ, ਮੈਂ ਦੱਸਿਆ ਹੀ ਨਹੀਂ, ਨਾ ਉਹਨਾਂ ਨੇ ਮੈਨੂੰ ਪੁੱਛਿਆ ਤੇ ਨਾ ਹੀ ਮੈਂ ਦੱਸਿਆ।
ਨਹੀਂ ਨਹੀਂ, ਪੁੱਛਣ ਪੁੱਛਣਗੇ ਵੀ ਨਾ ਤਾਂ ਦੱਸੀ ਨਾ ਕਿ ਵੀ ਸਾਨੂੰ ਕੰਮ ਮਿਲ ਗਿਆ ਵਾ।
ਠੀਕ ਆ।
ਉਹਦਾ ਕਿੰਨਾ ਵੇਲਾ ਵੱਡਾ ਘਰ ਆ ਤੇ ਰੌਣਕ ਲੱਗੀ ਚੱਲ ਜਾਣੀ। ਹੂੰ।
ਹੂੰ, ਰੌਣਕ ਤੇ ਹੈਗੀ ਸੀਗੀ।
ਆਹ, ਕਿੰਨਾ ਗੁਰੂ ਨਾਲ ਕਿੰਨਾ ਪਿਆਰ ਕਰਦੇ।
ਹੁਣ ਅਸੀਂ ਵੀ ਅਸੀਂ ਵੀ ਇੱਧਰ ਕਿੱਧਰ ਆਇਆ ਕਰਨਾ ਵਾ, ਉਹ ਰਿਸ਼ਤੇਦਾਰ ਪਤਾ ਨਹੀਂ ਸਾਨੂੰ ਜਾਣਨਗੇ ਕਿ ਨਾ ਜਾਣਨਗੇ ਨਾ।
ਆਹੋ, ਕੀ ਪਤਾ ਉਹ ਨਾਲੇ ਸਾਡੀ ਸਾਡੀ ਕਿਹੜੀ ਵਾਕਫੀ ਉਹਨਾਂ ਨਾਲ।
ਹਾਂ, ਕੀ ਪਤਾ ਉਹਨੂੰ ਚੰਗਾ ਸਮਝਣਾ ਕਿ ਨਹੀਂ ਸਮਝਣਾ।
ਹੂੰ। ਆਹੋ, ਅਸੀਂ ਤਾਂ ਉਹਨਾਂ ਚਿਰ ਹੀ ਆ ਜਿੰਨਾ ਚਿਰ ਸਰਦਾਰ ਆ ਇੱਥੇ।
ਹਾਂ ਆਹੋ, ਫਿਰ ਜਿੱਥੇ ਸਾਨੂੰ ਕੰਮ ਮਿਲੂਗਾ ਆਪਾਂ ਉੱਥੇ ਚੱਲ ਜਿਆ ਕਰਨਾ।
ਹੂੰ। ਆਹੋ, ਨਾਲੇ ਅੱਜ ਦਾ ਦਿਨ ਹੀ ਆਪਾਂ,
ਹਾਂ।
ਕੱਲ੍ਹ ਦੇ ਨਾਲ ਚੱਲ ਜਾਣਾ।
ਆਹੋ, ਫਿਰ ਕੱਲ ਕੀ ਹੋਣਾ ਵਾ।
ਤੇ ਕੀ ਕਹਿੰਦੇ ਨੇ ਰਿਸ਼ਤੇਦਾਰ ਕਦੋਂ ਆਉਣੇ ਆ?
ਕਹਿੰਦੇ ਅੱਜ ਆ ਜਾਣਾ।
ਅੱਜ ਆ ਜਾਣਾ?
ਹਾਂ, ਅੱਜ ਆ ਜਾਣਾ ਉਹਨਾਂ ਨੇ।
ਅੱਛਾ।
ਉੱਠੋ।
ਤੂੰ ਕੀ ਲੈ ਆਈ ਕੱਢ ਕੇ?
ਕੱਪੜੇ ਮੈਂ ਕਿਹਾ ਕੱਢੇ ਉਹਨਾਂ ਦੇ ਮੈਂ।
ਅੱਛਾ ਅੱਛਾ।
ਹੂੰ, ਆਹ ਉਹਦਾ ਸੂਟ ਆ ਨਿੱਕੂ ਦਾ।
ਉਹਨਾਂ ਦੇ ਮੁੰਡੇ ਦਾ ਮਹਿੰਗੇ ਦੇ ਦਾ ਗੁਰਵਰ ਦਾ।
ਆਹੋ ਆਹੋ, ਤੇ ਆਹ ਉਹਦਾ ਗੋਪੀ ਦਾ, ਤੇ ਆਹ ਕੁੜਤਾ ਪਜਾਮਾ ਉਹਦਾ ਮਹਿੰਗੇ ਦਾ।
ਅੱਛਾ, ਚੱਲ ਚੰਗਾ ਵਧੀਆ ਵਾ।
ਤੇ ਆਹ ਮੈਂ ਪੰਜ ਸੌ ਰੁਪਇਆ ਦੇ ਦੂੰਗੀ ਵੀ ਚੱਲ ਨਿਆਣੇ ਨੂੰ ਕੋਈ ਖਾਣ ਖੂਣ ਨੂੰ ਲੈ ਦੂੰਗੀ।
ਚੱਲ ਵਧੀਆ ਵਾ, ਗਰੀਬ ਨੂੰ ਤੇ ਦਿੱਤਾ ਹੀ ਨਹੀਂਗਾ ਜਾਂਦਾ ਤੇ ਅੰਦਰ।
ਹੂੰ, ਆਹੋ, ਤੇ ਪੱਗ ਨਹੀਂ ਉਸ ਤਰ੍ਹਾਂ ਮੈਂ ਲਾਈ, ਜੇ ਨਾ ਹੋਊ ਤੇ ਪੱਗ ਨਹੀਂ ਗੀ ਲਾਈ।
ਹੈਂ, ਪੱਗ ਵੇਖ ਲਾ ਕੋਈ ਜੇ ਹੈਗੀ ਆ ਤੇ।
ਜਾਂ ਤੁਸੀਂ ਮੈਨੂੰ ਪੰਜ ਸੌ ਰੁਪਇਆ ਦੇ ਦਿਓ ਹੋਰ।
ਚੱਲ ਕੋਈ ਨਹੀਂ, ਮੈਂ ਦੇ ਦੂੰਗਾ।
ਦੇ ਦਿਓ ਨਾ ਮੈਨੂੰ ਹੁਣੇ, ਫਿਰ ਮੈਂ ਉੱਥੇ ਕੀ ਵਿਖਾ ਲੂੰਗੀ।
ਤੇ ਉਹ ਉੱਥੇ ਪਏ ਆ, ਫਿਰ ਲੱਲੀ ਨਾ ਕੋਈ ਨਹੀਂ।
ਅੱਛਾ,
ਉੱਥੇ ਅਲਮਾਰੀ ਦੇ ਵਿੱਚ ਪਈ, ਉੱਥੋਂ ਲੈ ਲਾ।
ਉੱਥੋਂ ਪੰਜ ਸੌ ਹੋਰ ਲੈ ਲਾਂ?
ਨਾ ਪੰਜ ਸੌ ਲੱਲੀ ਨਾ ਉੱਥੇ ਹੋਰ।
ਪੰਜ ਸੌ ਹੋਰ ਲੈ ਲੈਣੀ, ਉਹ ਫਿਰ ਪੱਗ ਦੇ ਦੇ ਦੂੰਗੀ।
ਤੇ ਤੇਰੇ ਕੋਲ ਹੈ ਨਹੀਂ ਪਈ ਕੋਈ ਪੱਗ? ਪੱਗਾਂ ਤੇ ਸਾਡੇ ਕੋਲ ਜਿੰਨੀਆਂ ਹੈਗੀਆਂ ਭਾਰੀਆਂ ਹੀ ਪਈਆਂ, ਉਹ ਇੱਕ ਅੱਧੀ ਲਾ।
ਪੱਗਾਂ ਤੇ ਵੇਖਦੀ, ਜੇ ਤੇ ਹੋਈ ਪੱਗ ਠੀਕ ਆ, ਜੇ ਨਾ ਹੋਈ ਫਿਰ ਮੈਂ ਪੰਜ ਸੌ ਰੁਪਇਆ ਹੋਰ ਲੈ ਲੈਣਾ ਤੇ ਪੱਗ ਦਾ ਦੇ ਦੇਣਾ। ਚੱਲ ਫੇਰ ਵੀ ਕਿੰਨਾ ਬਹੁਤ ਵਧੀਆ ਕੀਤਾ ਇਹਨਾਂ ਨੇ ਸਾਡੇ ਨਾਲ, ਤੇ ਅਸੀਂ ਵੀ ਇਹਨਾਂ ਨਾਲ ਬਥੇਰਾ ਕੀਤਾ ਵਾ।
ਹਾਂ
ਅੱਗੇ ਜਿਹੜੇ ਲੀੜੇ ਲਾੜੇ ਦਿੰਦੇ ਰਹੇ ਆ, ਉਹ ਸਾਡੇ ਕਿਹੜੇ ਮਨਜ਼ੂਰ ਹੋਣੇ ਆ, ਉਹਦੇ ਨਿਆਣੇ ਨੇ ਪਾ ਪੂ ਲਏ ਆ।
ਉਹ ਤੇ ਚੱਲ ਕੋਈ ਨਹੀਂ, ਉਹ
ਜਿਹੜੀ ਹੁਣ ਅੱਜ ਚੀਜ਼ ਦੇਣੀ ਆ ਨਾ, ਇਹ ਇਹ ਤੋਂ ਉਹਨਾਂ ਨੂੰ ਹੋਣਾ ਵੀ ਸਾਨੂੰ ਆਹ ਚੀਜ਼ ਦਿੱਤੀ ਆ, ਤੇ ਕਿਸੇ ਨੂੰ ਵਿਖਾਲਣ ਵਾਲੇ ਬਣ ਗਏ ਵੀ ਆਪਾਂ ਏਦਾਂ
ਆਹੋ ਰਿਟਾਇਰਮੈਂਟ, ਇੱਕ ਇੱਕ ਉਹਨਾਂ ਦੀ ਰਿਟਾਇਰਮੈਂਟ ਹੀ ਆ, ਹੈ ਨਾ, ਇੱਕ ਹਿਸਾਬ ਦੀ ਰਿਟਾਇਰਮੈਂਟ ਵਾ।
ਰਿਟਾਇਰਮੈਂਟ ਵਾ ਹਿਸਾਬ ਨਾਲ। ਆਹੋ, ਚੱਲ ਅੱਛਾ, ਉਹਨਾਂ ਨੂੰ ਵੀ ਕੰਮ ਮਿਲ ਗਿਆ ਵਾ, ਨਹੀਂ ਤਾਂ ਉਹਨਾਂ ਤਰਲੇ ਲੈਂਦੇ ਫਿਰਨਾ ਸੀ ਵਿਚਾਰਿਆਂ ਨੇ ਇੱਥੋਂ ਜਾ ਕੇ, ਤੇ ਕਿੱਥੇ ਜਾਣਾ ਸੀ ਮੁੜ ਕੇ, ਹਨਾ।
ਤੂੰ ਉਹਦੇ ਆ ਕੱਪੜੇ ਦੇ ਦੇਣੇ ਆ ਤੇ ਚੱਲ ਮੈਂ ਵੀ ਵੇਹਣਾ ਵਾ, ਕੁਛ ਦਊਂਗਾ ਮੈਂ ਵੀ।
ਅੱਛਾ ਚੱਲ ਅੱਛਾ, ਤੁਸੀਂ ਵੀ ਆਪਣੀ ਕੋਈ ਨਹੀਂ ਖੁਸ਼ੀ ਕਰ ਲਓ ਜਿਹੜੀ ਕਰਨੀ, ਮੈਂ ਤੇ ਜੋ ਮੇਰੇ ਮਨ 'ਚ ਹੀ ਮੈਂ ਦੱਸ ਦਿੱਤਾ ਤੁਹਾਨੂੰ।
ਪਤਾ ਕੀ ਗੱਲ ਆ, ਗੋਪੀ ਨੇ ਤੇ ਮਹਿੰਗੇ ਨੇ ਪੁੱਤਾਂ ਧੀਆਂ ਪੁੱਤਾਂ ਵਾਂਗੂ ਕੰਮ ਕੀਤਾ ਇਸ ਘਰ ਦੇ ਵਿੱਚ।
ਕੀਤਾ, ਨਾਲੇ ਇਮਾਨਦਾਰੀ।
ਇਮਾਨਦਾਰ ਕਿੰਨੇ ਨਿਕਲੇ। ਉਹ ਤੂੰ ਆਖਣੀ ਸੋਨੇ ਦੀ ਚੂੜੀ ਜੀ, ਉਹ ਵੇਖ ਲਾ ਉਹਨੇ ਉਸ- ਉਸੇ ਵੇਲੇ ਤੈਨੂੰ ਫੜਾਈ, ਕਿਤੇ ਮਨ ਦੇ ਵਿੱਚ ਕੋਈ ਮੈਲ ਨਹੀਂ ਆਈ ਵੀ ਮੈਂ ਆਖੀ ਸੋਨਾ ਵਾ ਮੈਂ ਰੱਖ ਲਾਂ ਵੀ ਇਹ।
ਹੂੰ ਉਸੇ ਵੇਲੇ ਫੜਾਤੀ। ਮੈਂ ਆਪਣੀ ਵੱਲੋਂ ਹਾਰ ਗਈ ਹਾਂ, ਮਟਾਤੀ ਗੱਲ ਵੀ ਚੱਲ ਬਸ ਗਈ ਗੱਲ, ਹੁਣ ਨੀ ਗੀ ਲੱਭਣੀ।
ਹਾਂ ਤੇ ਜੇ ਮਹਿੰਗੇ ਨੂੰ ਉਹ ਪੈਸੇ ਦਿੱਤੇ
ਤੇ ਉਹ ਲੈ ਵੀ ਜਾਂਦੀ ਤੇ ਮੈਨੂੰ ਕਿਹੜਾ ਪਤਾ ਲੱਗਣਾ ਸੀ ਮੈਂ ਉੱਥੇ ਕੀ ਕਰ ਸਕਦੀ ਹਾਂ।
ਤੇ ਕੱਖ ਵੀ ਨਹੀਂ, ਆਪਾਂ ਕਿਹੜੇ ਉਹਨਾਂ ਨੂੰ ਹੱਥੀਂ ਫੜਾਈ।
ਹਾਂ, ਨਹੀਂ ਨਹੀਂ, ਪਰ ਉਹਨਾਂ ਨੇ ਬਹੁਤ ਵਧੀਆ ਕੀਤਾ।
ਤੇ ਜੇ ਮਹਿੰਗੇ ਨੂੰ ਪੈਸੇ ਦਿੱਤੇ ਉਹ ਵੱਧ ਚੱਲ ਗਏ, ਉਹ ਫਿਰ ਮੋੜਨ ਆਇਆ।
ਆਹੋ, ਮੋੜਨ ਆਇਆ ਵਾ।
ਕਹਿ ਵੀ ਸਕਦਾ ਚੱਲ ਮੈਂ ਕਿਹੜੇ ਉਹ ਉਹਨਾਂ ਨੇ ਆਪੇ ਗਿਣ ਕੇ ਫੜਾਏ ਆ, ਮੈਂ ਉਹਨੂੰ ਆਖੂੰਗਾ ਵੀ ਸਰਦਾਰ ਜੀ ਤੁਸੀਂ ਗਿਣ ਕੇ ਫੜਾਏ, ਮੈਨੂੰ ਤੇ ਹੁਣ ਪਤਾ ਹੀ ਨਹੀਂ।
ਹਾਂ, ਕੋਈ ਨੀ, ਓਦਾਂ ਉਹਨਾਂ ਨੂੰ ਆਖਾਂਗੇ ਮਹਿੰਗੇ ਹੋਣਾ ਨੂੰ ਵੀ ਕਿਤੇ ਫੋਨ ਫਾਨ ਆਪਣਾ ਨੰਬਰ ਇਹਨਾਂ ਨੂੰ ਦੇ ਜਾਂਗੇ ਨਾ ਆਪਾਂ, ਤੇ ਮਹਿੰਗੇ ਨੂੰ ਆਖਾਂਗੇ ਕਿਸੇ ਦੇ ਫੋਨ ਫਾਨ ਤੋਂ ਲਾ ਕੇ ਤੇ ਸਾਡੇ ਨਾਲ ਗੱਲ ਕਰ ਲਿਆ ਕਰੀ।
ਹਾਂ ਹਾਂ ਆਹ ਗੱਲ ਕਰ ਲਿਆ ਕਰੂਗਾ।
ਆਹੋ, ਚਲੋ ਮੈਂ
ਬਾਕੀ ਇੱਕ ਹੋਰ ਵੀ ਉਹ ਵੀ ਇਹਨਾਂ ਦਾ ਪੈੜਾ ਕਿੱਡਾ ਚੰਗਾ, ਜਦੋਂ ਦੇ ਆ ਗਏ ਆ ਸਾਡੇ ਘਰ 'ਚ ਰੌਣਕਾਂ ਲੱਗੀਆਂ ਤੇ ਸਾਡਾ ਕੰਮ ਵੀ ਮਾਲਕ ਨੇ ਝੱਟ ਬਣਾਤਾ।
ਬਣ ਗਿਆ। ਮੁੰਡਾ ਸਾਡਾ ਵੇਖੋ ਕੰਮ ਤੋਂ ਡਿੱਗ ਪਿਆ ਸੀ, ਉਸੇ ਵੇਲੇ ਉੱਚਾ ਚੁੱਕ ਦਿੱਤਾ ਰੱਬ ਨੇ।
ਉਹ ਵੀ ਵਧੀਆ ਕੰਮ ਮਿਲ ਗਿਆ ਹੈ।
ਹਾਂ, ਜਾਂ ਜੀ ਜਿਹੜਾ ਨਿੱਕਾ ਜਿਹਾ ਗੁਰਵਰ ਆਉਂਦਾ ਚਿੱਟਾ ਜਿਹਾ ਖਰਿਆ, ਇਹਦਾ ਹੀ ਪੈੜਾ ਸੁਲੱਖਣਾ ਸੀਗਾ।
ਦਵਿੰਦਰ, ਮਾਲਕ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਕਿਹਦੇ ਘਰ ਆ ਜਾਂਦਾ, ਕੋਈ ਇਨਸਾਨੀਅਤ ਇਨਸਾਨੀਅਤ ਦੇ ਰੂਪ ਚ ਆਉਂਦਾ ਕਿ ਜਾਨਵਰ ਦੇ ਰੂਪ ਚ ਆਉਂਦਾ।
ਹੂੰ ਹੱਥਾਂ ਪੈਰਾਂ ਨਾਲ ਹੀ ਰਿਜਕ ਆ ਜਾਂਦਾ ਵਾ। ਹੂੰ ਹੂੰ
ਇਸੇ ਕਰਕੇ ਆਖੀਦਾ ਨਾ ਹਰ ਇੱਕ ਦਾ ਸਤਿਕਾਰ ਕਰੋ ਜਿਹੜਾ ਬੰਦਾ ਘਰ ਆਉਂਦਾ ਵਾ, ਚਾਹੇ ਗਰੀਬ ਆ, ਆਪਣੇ ਆਪ ਤੇ ਆਪ ਇੰਨਾ ਹੰਕਾਰ ਨਾ ਕਰੋ ਵੀ ਕੋਈ ਗਰੀਬ ਆ ਗਿਆ ਜਾਂ ਕੋਈ ਵੀ, ਜੇ ਆਪਾਂ ਖੈਰ ਨਹੀਂ ਉਹਨੂੰ ਪਾ ਸਕਦੇ, ਉਹਨੂੰ ਮਾੜਾ ਨਾ ਬੋਲੋ।
ਕਰੋ। ਹੂੰ ਨਾਲੇ ਆਪ ਨਾਲੋਂ ਸਾਰੇ ਚੰਗੇ ਆ, ਆਪ ਨਾਲੋਂ ਸਾਰੇ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ।
ਸਾਰੇ ਚੰਗੇ, ਸਭ ਚੰਗਾ। ਦਵਿੰਦਰ, ਜਦੋਂ ਬੰਦਾ ਕੋਈ ਗਲਤੀ ਕਰਦਾ ਨਾ, ਅਸੀਂ ਉੱਥੇ ਜੱਜ ਬਣਦੇ ਹਾਂ। ਜੱਜ ਅਸੀਂ ਤੇ ਕਹਿੰਦੇ ਇਦਾਂ ਨਹੀਂ, ਇਦਾਂ ਤੈਨੂੰ ਕਰਨੀ ਚਾਹੀਦੀ, ਇਦਾਂ ਕਰਨੀ ਚਾਹੀਦੀ।
ਹੂੰ
ਜੱਜ ਬਣਦੇ। ਜਦੋਂ ਆਪ ਅਸੀਂ ਗਲਤੀ ਕਰਦੇ ਨਾ, ਆਪਣੀ ਗਲਤੀ ਤੇ ਅਸੀਂ ਵਕੀਲ ਆਪੇ ਬਣੀ ਤੁਰੇ ਜਾਂਦੇ ਹਾਂ,
ਬਣੀ ਜਾਂਦੇ ਆਪੇ ਸੋਚੀ ਜਾਂਦੇ ਗਾਂਹ ਦਾ ਗਾਂਹ। ਚੱਲ ਅੱਛਾ ਕੋਈ ਨਹੀਂ,
ਵਕੀਲ ਬਣਦੇ ਆ, ਦਲੀਲਾਂ ਦਿੰਦੇ ਅਸੀਂ, ਇਦਾਂ ਥੋੜਾ ਹੀ ਇਦਾਂ ਹੀ ਆਹ ਗੱਲ।
ਮੈਂ ਹੁਣ ਪੱਗ ਵੇਖ ਲਾਂ, ਜੇ ਨਾ ਹੋ ਤੇ ਪੈਸੇ ਕੱਢ ਲਾਂ, ਤੇ ਤੁਸੀਂ ਏਦਾਂ ਕਰੋ ਵੀ ਉਹਨਾਂ ਨੂੰ ਕਹਿ ਆਓ ਚੱਲ ਨਾ ਜਾਣ ਵੀ ਜਾਣ ਲੱਗੇ ਇੱਥੋਂ ਹੋ ਕੇ ਜਾਇਓ।
ਹੂੰ ਹਾਂ ਚੱਲ ਠੀਕ ਆ, ਮੈਂ ਕਹਿ ਆਉਣਾ।
ਆਹੋ।
ਤੇ ਉਹ ਚਾਹ ਲੈ ਗਈ ਆ ਗੁਰਪ੍ਰੀਤ?
ਹਾਂ, ਲੈ ਗਈ ਲੈ ਗਈ।
ਠੀਕ ਆ।
ਗੁਰਵਰ ਕਿੱਥੇ ਆ ਫੇ?
ਗੁਰਵਰ ਨੂੰ ਨਾ ਆਂਟੀ ਨੇ ਦਹੀਂ ਖਵਾਤਾ ਸੀ ਵਿੱਚ ਖੰਡ ਪਾ ਕੇ ਨਾ, ਤੇ ਉਦੋਂ ਦਾ ਖੇਡਣ ਦਿਆ ਵਾ।
ਚੱਲ ਠੀਕ ਆ।
ਹਾਂ, ਰੱਜਿਆ ਸੀ ਨਾ।
ਤੇ ਕਿੰਨਾ ਕੁ ਕੰਮ ਤੇਰਾ ਹੁਣ?
ਰਹਿ ਗਿਆ ਅੱਧੇ ਕੁ ਘੰਟੇ ਦਾ, ਫਿਰ ਮੈਂ ਕਰਕੇ ਤੇ ਫਿਰ ਮੈਂ ਚਲੀ ਜਾਣਾ।
ਠੀਕ ਹੈ, ਮੇਰਾ ਤਾਂ ਨਿਬੜ ਗਿਆ। ਹਾਂ, ਮੇਰਾ ਤਾਂ ਨਿਬੜ ਗਿਆ ਵਾ ਇੱਥੇ।
ਹਾਂ, ਪੀ ਲਈ ਚਾਹ?
ਹਾਂ ਸਰਦਾਰਾ, ਪੀ ਲਈ ਚਾਹ।
ਅੱਛਾ ਅੱਛਾ, ਤੇ ਕੰਮ ਹੋ ਗਿਆ ਤੇਰਾ ਹੁਣ?
ਹੋ ਗਿਆ ਸਰਦਾਰਾ, ਸਾਰਾ ਕੰਮ ਹੋ ਗਿਆ।
ਪੱਠੇ ਪਾ ਕੇ ਰੱਖਤੇ ਅੰਦਰ?
ਮੈਂ ਨਾ ਕੁਦਰ ਕੇ ਉਹ ਰਸਤੇ ਮੈਂ ਅੰਦਰ।
ਬਸ ਠੀਕ ਆ, ਹੁਣ ਪਾ ਦੀ।
ਹੂੰ।
ਪਾ ਕੇ ਤੇ ਏਦਾਂ ਕਰੀ, ਹੁਣ ਜਦੋਂ ਜਾਣਾ ਨਾ ਘਰ ਨੂੰ ਤੇ ਘਰੋਂ ਹੋ ਕੇ ਜਾਵੀਂ।
ਹਾਂ, ਠੀਕ ਹੈ ਸਰਦਾਰਾ।
ਆਹੋ।
ਸਰਦਾਰ ਬੜਾ ਗੁੱਸੇ 'ਚ ਸੀ।
ਆਹੋ, ਮੈਨੂੰ ਵੀ ਲੱਗਣ ਦਿਆ ਗੁੱਸੇ 'ਚ।
ਕੋਈ ਗਲਤੀ ਤਾਂ ਨਹੀਂ ਹੋ ਗਈ ਸਾਡੇ ਕੋਲ?
ਗਲਤੀ ਕੀ ਹੋ ਗਈ ਹੋਊਗੀ?
ਆਹੋ ਗਲਤੀ ਚੱਲ ਜੇ ਹੋ ਗਈ ਹੋਊ ਤਾਂ ਮਾਫੀ ਮੰਗ ਲਾਂਗੇ।
ਆਹੋ, ਇਹ ਆ, ਜੇ ਹੋਈ ਹੋਊਗੀ ਗਲਤੀ ਤਾਂ ਮਾਫੀ ਮੰਗਣ 'ਚ ਹਰਜ ਵੀ ਕੀ ਆ।
ਹੈਂ, ਆਹੋ ਸਰਦਾਰ ਨੇ ਕੱਲ੍ਹ ਨੂੰ ਜਾਣਾ ਵਾ ਨਾ, ਤੇ ਤਦ ਕਰਕੇ ਕਹਿੰਦਾ ਹੋਣਾ, ਮੈਨੂੰ ਲੱਗਦਾ ਵੀ ਤਦ ਕਰਕੇ ਗੁੱਸੇ 'ਚ ਬੋਲਣ ਡਿਆ ਸੀ ਵੀ ਮਹਿੰਗਾ ਜਿਹੜਾ ਨਾ ਮੋਹ ਤੋੜ ਲਏ ਮੇਰੇ ਤੋਂ।
ਹਾਂ, ਸ਼ਾਇਦ।
ਇੱਦਾਂ ਮੈਨੂੰ ਲੱਗਦਾ ਇੱਦਾਂ ਹੀ ਆ, ਹਨਾ।
ਹਾਂ, ਚਲੋ ਕੋਈ ਨਹੀਂ ਫਿਰ।
ਆਹ
ਲੈ ਪੱਗ ਉੱਤੇ ਪਈ ਆ ਤੇ ਦਿਮਾਗ 'ਚ ਨਹੀਂ ਆਈ ਗੱਲ। ਉਦਾਂ ਵੇਖ ਲਾ, ਅਕਲ ਵੀ ਮਸਾਂ ਹੀ ਆਉਂਦੀ ਆ ਕਿਤੇ, ਕਈ ਵਾਰ ਮਾਰੀ ਜਾਂਦੀ ਆ। ਦਿਮਾਗ 'ਚ ਆ ਗਿਆ ਪੱਗ ਨਹੀਂ ਲਾਈ ਤੇ ਪੱਗ ਉੱਤੇ ਪਈ। ਚੱਲ ਇਹਦੇ ਨਾਲ ਤੇ ਚੰਗਾ ਹੋਊ ਨਾ। ਅੱਗੇ ਮਹਿੰਗੇ ਦਾ ਨਾਭੀ ਰੰਗ ਹੀ ਕੌਫੀ ਕਲਰ, ਤੇ ਹੁਣ ਵੀ ਰੰਗ ਉਹੋ ਜਿਹਾ ਰਲਦਾ ਮਿਲਦਾ ਹੀ ਆ। ਚਿੱਟਾ ਗੋਰਾ ਬਥੇਰਾ ਸੱਜਣਾ ਚਿੱਟੇ ਕੁੜਤੇ ਪਜਾਮੇ ਨਾਲ, ਤੇ ਉਹਦਾ ਮੂੰਗੀਆ ਸੂਟ ਐਂ ਟੌਰ ਕੱਢਣਗੇ ਕਿ ਨਾਲੇ ਨਿੱਕੇ ਨੂੰ ਪਾਉਣਗੇ, ਨਾਲੇ ਕਿਸੇ ਨੂੰ ਵਿਖਾਲਣਗੇ ਵੀ ਚੱਲ ਸਾਨੂੰ ਕਿਸੇ ਨੇ ਦਿੱਤੇ ਆ। ਤੇ ਕਿਤੇ ਹੋਰ ਤੇ ਜਿੱਥੇ ਕੰਮ ਕਰਨਾ ਜਾ ਕੇ ਇਹਨਾਂ ਨੇ, ਉਹ ਵੀ ਵੇਖ ਵੇਖ ਕੇ ਤੇ ਇਹਨੂੰ ਜ਼ਿਆਦਾ ਦੇਣਗੇ। ਮਹਾਰਾਜ ਚੰਗਾ ਹੀ ਕੰਮ ਮਿਲੇ ਇਹਨਾਂ ਨੂੰ, ਮਹਿੰਗੇ ਹੋਣਾ ਨੂੰ, ਤੇ ਚੰਗੇ ਪੈਸੇ ਮਿਲ ਜਾਣ ਵਿਚਾਰਿਆਂ ਨੂੰ।
ਮੇਰਾ ਤਾਂ ਕੰਮ ਨਾ ਨਿਬੜ ਚੱਲਿਆ ਵਾ। ਮੈਂ ਨਾ ਗੁਰਵਰ ਦੇ ਪਾਪਾ ਨੂੰ ਦੱਸ ਹੀ ਆਵਾਂ, ਮੈਂ ਨਾ ਝਾੜੂ ਫੇਰ ਕੇ ਤੇ ਇੰਨਾ ਬਾਹਰੋਂ ਤੇ ਮੈਂ ਚੱਲ ਜਾਣਾ ਵਾ। ਆ ਇੱਥੇ ਰਹਿਣ ਦਿੰਦੀ ਹਾਂ। ਨਿਬੜ ਗਿਆ ਕੰਮ ਤੁਹਾਡਾ?
ਹਾਂ, ਨਿਬੜ ਕੇ ਮੈਂ ਪਿਆ ਸੀ ਲਾਕੇ ਦਾ ਕੰਮ ਬਹਿ ਜਾ।
ਅੱਛਾ, ਮੈਂ ਵੀ ਦੱਸਣ ਹੀ ਆਈ ਸੀ, ਆ ਮੇਰਾ ਥੋੜਾ ਜਿਹਾ ਝਾੜੂ ਰਹਿ ਗਿਆ ਇੱਥੋਂ ਬਾਹਰੋਂ ਹੀ, ਤੇ ਮੈਂ ਫੇਰ ਕੇ ਤੇ ਫਿਰ ਮੈਂ ਚੱਲ ਜਾਣਾ ਵਾ।
ਅੱਛਾ, ਚੱਲ ਜਾਣਾ।
ਹਾਂ,
ਨਹੀਂ, ਇੱਦਾਂ ਕਰਦੇ ਆ, ਜਿੱਦਾਂ ਸਰਦਾਰ ਆਇਆ ਸੀ ਕਹਿਣ, ਮੈਨੂੰ ਕਹਿੰਦਾ ਨਹੀਂ ਜਾ ਹੋ ਕੇ ਜਾਈਂ, ਬੜਾ ਗੁੱਸੇ 'ਚ ਆਇਆ ਸੀ, ਤੇ ਤੂੰ ਵੀ ਮੇਰੇ ਨਾਲ ਚੱਲ ਜਾਣਾ, ਆਪਾਂ ਜਾਵਾਂਗੇ ਇਕੱਠੇ ਚੱਲ ਜਾਂਗੇ।
ਆਹੋ ਆਏ ਤੇ ਹੀ।
ਪਤਾ ਨਹੀਂ ਉਹਨੇ ਕੀ ਕਹਿਣਾ ਸਰਦਾਰ ਨੇ।
ਨਹੀਂ, ਉਹਨਾਂ ਨੇ ਤੁਹਾਨੂੰ ਕਿਹਾ, ਮੈਨੂੰ ਥੋੜੀ ਉਹਨੂੰ ਕਿਹਾ ਸੀਗਾ।
ਹਾਏ, ਫੇਰ ਵੀ ਤੂੰ ਮੇਰੇ ਨਾਲ ਜਾ ਨਹੀਂ ਸਕਦੀ? ਮੈਨੂੰ
ਨਹੀਂ, ਜਾ ਤੇ ਮੈਂ ਸਕਦੀ ਆ, ਤੇ ਪਰ ਫਿਰ ਐਵੇਂ ਕਹਿਣਗੇ ਵੀ ਅਸੀਂ ਇਹਨੂੰ ਕਿਹਾ ਵਾ ਤੇ ਇਹ ਨਾਲ ਐਵੇਂ ਆ ਗਈ ਆ। ਮੈਂ ਤੇ ਜੇ ਉੱਥੇ ਹੀ ਕੰਮ ਕਰ ਕੰਮ ਕਾਰ ਕਰਨ ਡਈ ਸੀ, ਜੇ ਉਹਨਾਂ ਕੁਛ ਕਹਿਣਾ ਹੁੰਦਾ ਮੈਨੂੰ ਉੱਥੇ ਹੀ ਕਹਿ ਦੇਣਾ ਸੀਗਾ।
ਮੇਰੇ ਤੇ ਮਨ ਮੇਰੇ ਮਨ ਨੂੰ ਤੇ ਪਤਾ ਨਹੀਂ ਘਬਰਾਹਟ ਜਿਹੀ ਹੋਣ ਡਈ, ਪਤਾ ਨਹੀਂ ਕੀ ਕਹਿਣਾ ਸੀ, ਬੜੇ ਗੁੱਸੇ ਨਾਲ ਸਰਦਾਰ ਨੇ ਕਿਹਾ ਵੀ ਘਰ ਨੂੰ ਕੱਲ ਘਰ ਨੂੰ ਆਈ, ਹੱਥ ਮੂੰਹ ਧੋ ਕੇ ਘਰ ਨੂੰ ਆਈ। ਮੈਂ ਤੇ ਮਨ ਨੂੰ ਹੋਰ ਤਰ੍ਹਾਂ ਕਰੀ ਜਾਂਦਾ ਮੇਰਾ, ਪਤਾ ਨਹੀਂ ਕਿਹੜੀ ਗਲਤੀ ਹੋ ਗਈ ਮੇਰੇ ਤੋਂ।
ਐਵੇਂ ਨਾ ਟੈਨਸ਼ਨ ਲਓ ਤੁਸੀਂ, ਕੁਛ ਨਹੀਂ ਹੋਣਾ।
ਇਹ ਟੈਨਸ਼ਨ ਤਾਂ ਟੈਨਸ਼ਨ ਤਾਂ ਹੋ ਹੀ ਜਾਂਦੀ। ਮੈਂ ਤੇ ਜਦੋਂ ਦਾ ਸਰਦਾਰ ਕਹਿ ਗਿਆ, ਮੈਂ ਤਾਂ ਉਹਦਾ ਸੋਚੀ ਜਾਣ ਡਿਆ।
ਨਹੀਂ, ਜੇ ਆਪਾਂ ਕੋਈ ਗਲਤੀ ਕੀਤੀ ਨਹੀਂ ਹੈਗੀ ਤੇ ਫਿਰ ਆਪਾਂ ਨੂੰ ਡਰ ਕਾਹਦਾ?
ਕੀ ਪਤਾ ਹੋ ਗਈ ਹੋਵੇ ਕੋਈ, ਮੈਨੂੰ ਆਪ ਨਹੀਂ ਸਮਝ ਆਉਂਦੀ।
ਤੁਸੀਂ ਐਵੇਂ ਕਿ ਇੱਕ ਗੱਲ ਨੂੰ ਨਾ ਆਪਣੇ ਮਨ ਤੇ ਬਿਠਾ ਲੈਂਦੇ ਆ। ਤੁਹਾਨੂੰ ਲੱਗਦਾ ਤੁਸੀਂ ਕੋਈ ਗਲਤੀ ਕੀਤੀ ਆ?
ਨਹੀਂ, ਮੈਂ ਤਾਂ ਨਹੀਂ ਕੀਤੀ, ਹੁਣ ਕੀ ਮੈਨੂੰ ਆਪ ਮੈਂ ਸਮਝ ਨਹੀਂ ਆਉਂਦੀ ਕੀ ਆ।
ਨਹੀਂ, ਉਹ ਉਦੋਂ ਹੀ ਗੁੱਸੇ 'ਚ ਲੱਗਣ ਦਾ ਸੀ, ਆਂਟੀ ਤਾਂ ਬੜੇ ਖੁਸ਼ ਵਾ। ਉਹ ਤੇ ਗੁਰੂਆਂ ਨੂੰ ਕਦੀ ਕੋਈ ਚੀਜ਼ ਦੇ ਦਿੰਦਾ, ਕਦੀ ਕੋਈ ਚੀਜ਼ ਦੇ ਦਿੰਦਾ। ਉਹਨਾਂ ਤੇ ਚਾਅ ਹੀ ਬੜਾ ਵੀ ਕੱਲ ਨੂੰ ਚੱਲ ਜਾਣਾ ਵਾ।
ਅੱਛਾ, ਘਰ ਕੋਈ ਗੱਲ ਕੋਈ ਗੱਲਬਾਤ ਨਹੀਂ ਕੋਈ?
ਨਹੀਂ ਨਹੀਂ, ਘਰ ਨਹੀਂ ਕੋਈ ਇਦਾਂ ਦੀ ਗੱਲ ਹੈਗੀ।
ਮੇਰੀ ਗੱਲ ਪਰ ਕੋਈ ਨਹੀਂ ਹੋਈ ਘਰ?
ਨਾ, ਕੋਈ ਗੱਲ ਨਹੀਂ ਕੀਤੀ ਉਹਨਾਂ ਨੇ।
ਹੂੰ ਤੇਰੇ ਨਾਲ ਵੀ ਨਹੀਂ ਕੀਤੀ ਕੋਈ ਆਂਟੀ ਨੇ ਗੱਲ?
ਨਹੀਂ ਨਹੀਂ, ਉਹ ਤਾਂ ਮੈਨੂੰ ਜਾਣ ਦਾ ਹੀ ਦੱਸਣ ਦਿਆ ਵੀ ਜਾਣਾ ਵਾ ਅਸੀਂ।
ਅੱਛਾ।
ਤੇ ਗੁਰੂਆਂ ਨਾਲ ਬਸ ਖੇਡੀ ਜਾਂਦੇ ਪਿਆ ਵਾ, ਕਦੀ ਉਹਨੂੰ ਕੁਛ ਪੁੱਛਣ ਦਿਆ, ਕਦੀ ਕੁਛ ਪੁੱਛਣ ਦਿਆ ਵਾ।
ਹੂੰ ਅੱਛਾ।
ਹਾਂ।
ਚੱਲ ਆ ਵੀ ਦੋ ਮਿੰਟ ਹੋਈ ਆਈਏ, ਫਿਰ ਇਕੱਠੇ ਚੱਲ ਜਾਂਗੇ।
ਨਹੀਂ, ਦੋ ਮਿੰਟ ਤੇ ਹੋਵਾਂਗੇ। ਮੈਂ ਕਿਹਾ ਤੁਹਾਨੂੰ ਹੀ ਕਿਹਾ, ਤੁਸੀਂ ਜਾ ਆਇਓ।
ਚੱਲ ਆ ਜਾ ਤੂੰ ਵੀ ਆ, ਇਕੱਠੇ ਚੱਲ ਜਾਂਗੇ ਫਿਰ।
ਆ ਫਿਰ ਮੈਂ ਆਹ ਥੋੜਾ ਜਿਹਾ ਝਾੜੂ ਲਾ ਲਵਾਂ ਤੇ ਲਾ ਕੇ ਤੇ ਮੈਂ ਫਿਰ ਮੈਂ ਵਿੱਚ ਛੱਡ ਕੇ ਆ ਗਈ ਹਾਂ, ਬਸ ਦੋ ਤਿੰਨ ਮਿੰਟ ਹੀ ਲੱਗਣੇ ਸੀਗੇ।
ਚੱਲ ਆ,
ਮੈਂ ਤੁਹਾਨੂੰ ਲੰਮੇ ਪਿਆ ਵੇਖਿਆ, ਮੈਂ ਕਿਹਾ ਚੱਲ ਮੈਂ ਦੱਸ ਆਉਂਦੀ ਹਾਂ ਵੀ ਮੈਂ ਚੱਲੀ ਚੱਲ ਜਾਣਾ ਵਾ।
ਚੱਲ ਆ ਫਿਰ। ਆਹ ਚੱਲ ਆ, ਲਾ ਫੇਰ ਲਾ ਤੁਹਾਡੇ, ਫਿਰ ਇਕੱਠੇ ਚੱਲਦੇ ਆ ਅੰਦਰ।
ਚਲੋ ਠੀਕ ਆ।
ਆ ਮੈਂ ਤਾਂ ਕਦੀ ਅੰਦਰ ਗਿਆ ਵੀ ਨਹੀਂ ਹੈਗਾ, ਮੈਂ ਤਾਂ ਤੂੰ ਚਲੋ ਜਾਂਦੀ ਜੁੰਦੀ ਰਹਿੰਦੀ।
ਚਲੋ ਠੀਕ ਆ, ਫਿਰ ਮੈਂ ਲਾ ਲਵਾਂ ਝਾੜੂ ਤੇ।
ਲਾ ਲਾ, ਇਹਨੂੰ ਨਾਲ ਲੈ ਕੇ ਜਾਂਦਾ, ਪਤਾ ਨਹੀਂ ਕੀ ਕਹਿਣਾ ਸਰਦਾਰ ਨੇ। ਹਾਏ। ਸਰਦਾਰ ਜੀ,
ਆ ਜਾ, ਆ ਜਾ।
ਸਰਦਾਰਾ ਕੋਈ ਗਲਤੀ ਹੋ ਗਈ ਆ, ਬੜੇ ਗੁੱਸੇ 'ਚ ਕਹਿ ਕੇ ਆਇਆ ਇੱਕ।
ਉਹ ਨਹੀਂ ਨਹੀਂ, ਗਲਤੀ ਕਰ ਗਾਂਹ ਯਾਰ।
ਨਹੀਂ, ਮੈਂ ਕਿਹਾ ਸ਼ਾਇਦ ਜੇ ਗਲਤੀ ਹੋਈ ਤਾਂ ਭਰਾ ਮਾਫ ਕਰਿਓ।
ਉਹ ਆ ਜਾਓ, ਆ ਜਾਓ, ਆ ਜਾਓ ਗਾਂਹ। ਉਹ ਨਹੀਂ ਨਹੀਂ ਨਹੀਂ, ਆ ਜਾ, ਆ ਜਾ, ਆ ਜਾਓ, ਆ ਜਾ ਪੁੱਤ। ਦੁੰਦਰ ਉਹ ਉੱਥੇ ਆ ਜਾ, ਇੱਥੇ ਅੰਦਰ ਆ ਜਾ।
ਨਹੀਂ ਸਰਦਾਰਾ, ਮੈਂ ਇੱਥੇ ਬਹਿ ਨਾ ਇੱਥੇ।
ਉਹ ਨਹੀਂ, ਕੋਈ ਨਹੀਂ, ਗਾਂਹ ਆ ਤੂੰ, ਉੱਥੇ ਬਹਿ।
ਨਹੀਂ ਬਹਿ।
ਉਹ ਕੋਈ ਗੱਲ ਨਹੀਂ, ਅਸੀਂ ਚਲੇ ਜਾਣਾ ਹੁਣ। ਆ ਜਾ, ਇੱਥੇ ਆ ਜਾ। ਉਹ ਉੱਥੇ ਬਹਿ ਸੋਫੇ ਤੇ, ਇੱਥੇ ਬਹਿ, ਇੱਥੇ।
ਨਹੀਂ ਸਰਦਾਰਾ, ਮੈਂ ਇੱਥੇ ਬਹਿ ਨਾ।
ਉਹ ਨਹੀਂ, ਉਹ ਗੁਰੂਆ ਥੱਲੇ ਥੋੜਾ ਬਹਿਣਾ ਵਾ। ਇੱਥੇ ਬਹਿ ਤੂੰ, ਕੋਈ ਨਹੀਂ, ਇੱਥੇ ਬਹਿ ਜਾ, ਇੱਥੇ ਬਹਿ, ਇੱਥੇ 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 ਬਹਿ, ਬਹਿ ਜਾ, ਡਰ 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 ਕੇ ਬਹਿ ਜਾ, ਬਹਿ ਜਾ।
ਨਹੀਂ
ਗੋਪੀ, ਗੋਪੀ ਤੂੰ ਵੀ ਬਹਿ ਜਾ ਇੱਥੇ, ਇੱਥੇ ਬਹਿ ਜਾ, ਇੱਧਰ ਬਹਿ ਜਾ, ਇੱਧਰ।
ਨਹੀਂ
ਤੂੰ ਤੇ ਐਂ ਡਰੀ ਜਾਣ ਡਿਆ, ਡਰੀ ਜਾਣ ਡਿਆ, ਕੀ ਗੱਲ ਆ? ਹੈਂ? ਉਹ ਕੋਈ ਨਹੀਂ, ਆ ਜਾਣਾ ਅਸੀਂ, ਮਨ ਉਦਾਸ ਨਹੀਂ ਕਰੀਦਾ ਹੁੰਦਾ।
ਨਹੀਂ ਨਹੀਂ ਮੰਨਤ ਨਹੀਂ ਦਾਸ।
ਕੋਈ ਨਹੀਂ, ਦੰਦਰ ਆ ਜਾ।
ਤੇਲ ਫੁੱਲ ਲੈ ਕੇ ਆਏ ਤੁਹਾਡੇ ਵਾਸਤੇ, ਥੋੜਾ ਬਹੁਤਾ ਮਨਜ਼ੂਰ ਕਰਿਓ।
ਧੰਨਵਾਦ ਤੁਹਾਡਾ ਜੀ, ਇਹਦੀ ਤਾਂ ਲੋੜ ਤੇ ਕੋਈ ਨਹੀਂ।
ਨਹੀਂ ਕੋਈ ਨਹੀਂ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਪੁੱਤ।
ਆਹ ਸੂਟ ਉਹਦਾ ਵਾ ਆਪਣੇ ਦਾ, ਬੇਟੇ ਤੁਹਾਡੇ ਦਾ, ਗੁਰਵਰ ਦਾ।
ਉਹ ਕਿੱਥੇ ਆ? ਉਹ ਕਿੱਥੇ ਆ?
ਅੱਛਾ, ਉਹ ਖੇਡਣ ਦਿਆ।
ਉਹ ਹਵੇ ਖੇਡਣ ਡਿਆ ਬਾਹਰ।
ਅੱਛਾ, ਬਾਹਰ ਵਾ, ਠੀਕ ਆ।
ਪੈਂਟ ਤੇ ਸ਼ਰਟ, ਜੀਨ ਦੀ ਪੈਂਟ ਵਾ। ਆਹ ਤੇਰਾ ਸੂਟ ਮੂੰਗੀਆ ਰੰਗ ਦਾ,
ਅੱਛਾ, ਕਿੰਨਾ ਸੋਹਣਾ ਵਾ ਸੂਟ।
ਚਿੱਟਾ ਕੁੜਤਾ ਪਜਾਮਾ ਇਹਦਾ ਮਹਿੰਗੇ ਦਾ, ਤੇ ਨਾਲ ਪ- ਪੱਗ ਦਾ ਰੰਗ ਥੋੜਾ ਜਿਹਾ ਹੋ ਗਿਆ ਵਾ, ਉਹ ਵੀ ਗੂੜੀ ਗੂੜੀ, ਇਹ ਵੀ ਗੂੜੀ। ਮੈਂ ਕਿਹਾ ਚੱਲ ਸੋਹਣੀ ਲੱਗੂਗੀ।
ਸਰਦਾਰਨੀ, ਇਹਦੀ ਕੀ ਲੋੜ ਸੀ?
ਚੱਲ ਕੋਈ ਨਹੀਂ, ਇਹ ਆ ਮਾੜਾ ਮੋਟਾ ਹੀ ਆ, ਅਸੀਂ ਕਿਹੜਾ ਇੰਨਾ ਕੁਛ ਦੇਣ ਡਏ ਆ। ਆਹ ਗੁਰਵਰ ਨੂੰ ਕੋ ਖਾਣ ਨੂੰ ਲੈ ਦਿਓ ਤੇ ਜਾਂ ਡੱਬਾ ਲੈ ਜਿਓ, ਮਿੱਠਾ ਲੈ ਜਿਓ।
ਚਲੋ ਸੂਟ ਦੇ ਸੂਟ ਤੁਸੀਂ ਦੇ ਤਾ, ਰਹਿਣ ਦੋ, ਕੋਈ ਗੱਲ ਨਹੀਂ।
ਕੋਈ ਨਹੀਂ, ਮਿੱਠਾ ਮੁੱਠਾ ਲੈ ਜਿਓ।
ਚੱਲ ਲੈ ਲਓ ਪੁੱਤ, ਲੈ ਲਾ, ਕੋਈ ਨਹੀਂ।
ਚਲੋ।
ਤੇ ਇਹ ਆ ਵੀ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਤੁਸੀਂ ਸਾਡਾ ਸਾਥ ਦਿੱਤਾ। ਇਹ ਆ ਵੀ ਕਿਸੇ ਦੀ ਚੁੱਕਣਾ 'ਚ ਨਹੀਂ ਤੁਸੀਂ ਆਏ, ਤੁਸੀਂ ਆਪਣੇ ਮਨ ਦੀ ਮਰਜ਼ੀ ਕੀਤੀ ਆ ਤੇ ਸਾਡੇ ਆ ਵੀ ਖਰੇ ਉਤਰੇ ਆ ਗੱਲਾਂ ਤੇ।
ਤੁਹਾਡੇ ਕੋਲ ਗਲਤੀ ਕਾਹਦੀ ਹੋਣੀ ਆ? ਸਾਡੇ ਕੋਲ ਤਾਂ ਨਹੀਂ ਕੋਈ ਹੋ ਗਈ, ਅਸੀਂ ਵੀ ਤੁਹਾਨੂੰ ਉੱਚਾ ਨੀਵਾਂ ਨਾ ਕਿਤੇ ਗੁੱਸੇ 'ਚ ਕਿਸੇ ਵੇਲੇ ਬੋਲਤਾ ਹੋਵੇ।
ਆਹੋ, ਕਈ ਵਾਰੀ ਗੁੱਸੇ 'ਚ।
ਨਹੀਂ ਸਰਦਾਰਨੀ, ਤੁ- ਤੁਹਾਡੇ ਕੋਲ ਕਾਹਦੀ ਗਲਤੀ, ਤੁਸੀਂ ਤਾਂ ਮਾਂ ਪਿਓ ਵਰਗੇ ਹੀ ਹੋ।
ਨਹੀਂ ਨਹੀਂ, ਇਹ ਆ ਵੀ ਤੁਸੀਂ ਕੰਮ ਜਿਹੜਾ ਪੁੱਤ ਕੀਤਾ ਨਾ, ਮੇਰਾ ਪੁੱਤ ਬਣ ਕੇ ਕੰਮ ਕੀਤਾ ਇਹਨੇ, ਮੇਰੀ ਧੀ ਬਣ ਕੇ ਕੰਮ ਕੀਤਾ।
ਆਹੋ, ਉਹ ਤੇ ਹੈ ਹੀ ਆ, ਪਰ ਫੇਰ ਵੀ।
ਸਾਡੇ ਘਰ ਦੀ ਸਫਾਈ ਵੀ ਬਹੁਤ ਵਧੀਆ ਕੀਤੀ, ਤੂੰ ਵੀ ਐ ਵਧੀਆ ਕੰਮ ਕੀਤਾ ਮੱਝਾਂ ਦਾ। ਤੇ
ਸਾਡਾ ਫਰਜ਼ ਬਣਦਾ ਸੀ ਸਰਦਾਰਾ, ਕੰਮ ਜਦੋਂ ਕੰਮ ਹੀ ਕਰਨਾ ਹੈ ਤੇ ਫਿਰ।
ਇਹ ਆ ਵੀ ਐਰਕਾ ਮੇਰੇ ਫਸਲ ਤੂੰ ਸੋਹਣੀ ਸਾਂਭੀ ਵੀ ਆ ਤੇ ਸਪਰੇਅ ਵੀ ਟਾਈਮ ਨਾਲ ਕਰਵਾਈ, ਚਲੋ ਤੇਰੇ ਕੋਲ ਵਧੀਆ ਕੀਤੀ, ਤੂੰ ਕੋਈ ਫਾਟ ਨਹੀਂ ਰਹਿਣ ਦਿੱਤੀ, ਖਾਦਾਂ ਵੀ ਵਧੀਆ ਪਾਈਆਂ ਤੇ ਸਾਡੀ ਫਸਲ ਵੀ ਐਰਕਾ ਦੂਣੀ ਆ।
ਆਹੋ,
ਤੇ ਇਹ ਆ ਵੀ ਤੇ-
ਤੇ ਤੁਸੀਂ ਨਾ ਫੋਨ ਨੰਬਰ ਸਾਡਾ ਲਿਖ ਦਿੰਨੇ ਤੁਹਾਨੂੰ, ਤੇ ਕਿਸੇ ਕੋਲ ਲੈ ਲੂਗੇ ਤੇ ਫੋਨ ਲਾ ਦਿਆ ਕਰਿਓ ਸਾਨੂੰ, ਚੰਗਾ?
ਹਾਂ।
ਠੀਕ ਆ।
ਆਹੋ, ਗੱਲ ਕਰ ਲਿਆ ਕਰਿਓ, ਫੇਰ ਵੀ ਕਿਸੇ ਚੀਜ਼ ਦੀ ਲੋੜ ਹੋਊ ਤੇ ਸਾਨੂੰ ਦੱਸਿਓ, ਤੁਹਾਡੀ ਮਦਦ ਕਰਾਂਗੇ ਆਪਾਂ।
ਠੀਕ ਠੀਕ ਸਰਦਾਰਨੀ, ਠੀਕ।
ਉਹ ਖਲੋ ਜਾ ਤੇ ਖਲੋ ਖਲੋ।
ਆਹੋ, ਉੱਥੋਂ ਵੀ ਕਰਾਂਗੇ।
ਉਹ ਮੇਰਾ ਸਨਮਾਨ ਰਹਿ ਗਿਆ, ਉਹ ਮੇਰਾ।